ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਰਵਨੀਤ ਤੇ ਤੁਸੀਂ ਦੇਖ ਰਹੇ ਹੋ D D C online. ਦੱਸ ਦਈਏ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ ਨਸ਼ਾ ਤਸਕਰਾਂ ਦੇ ਖਿਲਾਫ, ਜਿਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਖਤ ਕਾਰਵਾਈ ਨਸ਼ਾ ਤਸਕਰਾਂ ਦੇ ਖਿਲਾਫ ਕੀਤੀ ਗਈ। ਦੱਸ ਦਈਏ ਕਿ ਅੱਜ ਉਸੇ ਤਰ੍ਹਾਂ ਹੀ ਰਾਜਪੁਰਾ ਰੋਡ ਤੇ ਭੀਮ ਨਗਰ ਕਲੋਨੀ ਦੇ ਵਿੱਚ ਐਸਐਸਪੀ ਡਾਕਟਰ ਨਾਨਕ ਸਿੰਘ ਅਤੇ ਡੀਆਈਜੀ ਮਨਦੀਪ ਸਿੰਘ ਸਿੱਧੂ ਦੇ ਵੱਲੋਂ ਅੱਜ ਵੱਖ-ਵੱਖ ਥਾਵਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ, ਜਿਸ ਦੇ ਵਿੱਚ ਸਾਢੇ ਤਿੰਨ ਲੱਖ ਰੁਪਏ ਕੈਸ਼ ਤੇ ਕੁਝ ਡਰੱਗਜ਼ ਵੀ ਬਰਾਮਦ ਕੀਤਾ ਗਿਆ। ਕੁਝ ਨਸ਼ਾ ਤਸਕਰ ਸੀ ਜਿਹੜੇ ਮੌਕੇ ਤੇ ਫਰਾਰ ਹਨ। ਉਸੇ ਤਰ੍ਹਾਂ ਹੀ ਅੱਜ ਪਟਿਆਲਾ ਦੇ ਰਾਜਪੁਰਾ ਰੋਡ ਦੇ ਭੀਮ ਨਗਰ ਕਲੋਨੀ ਦੇ ਵਿੱਚ ਵੀ ਡੀਆਈਜੀ ਮਨਦੀਪ ਸਿੰਘ ਸਿੱਧੂ ਦੇ ਵੱਲੋਂ ਛਾਪੇਮਾਰੀ ਕੀਤੀ ਗਈ। ਆਓ ਕਰਦੇ ਹਾਂ ਇਹਨਾਂ ਨੇ ਇਹਨਾਂ ਦੇ ਨਾਲ ਗੱਲਬਾਤ ਤੇ ਜਾਣਦੇ ਹਾਂ ਪੂਰੀ ਜਾਣਕਾਰੀ।
ਅ, ਸਰ, ਕੀ ਕੁਝ ਜਿਹੜਾ ਆਪਰੇਸ਼ਨ ਕਿੱਥੇ ਕਿੱਥੇ ਚਲਾਇਆ ਜਾ ਰਿਹਾ ਹੈਗਾ ਤੇ ਕੀ ਕੁਝ ਜਿਹੜੀ ਰਿਕਵਰੀ ਹੋਈ?
ਇਹ ਪਟਿਆਲਾ ਰੇਂਜ ਦੇ ਵਿੱਚ ਉਹਨੂੰ ਕਾਫੀ ਵੱਡੇ ਲੈਵਲ ਤੇ ਜਿਹੜਾ ਆਪਰੇਸ਼ਨ ਚੱਲ ਰਿਹਾ, ਉਹਦੇ ਵਿੱਚ ਇਹ ਜਿਹੜੀ ਨਸ਼ਿਆਂ ਦੇ ਵਿਰੁੱਧ ਇੱਕ ਜੰਗ ਹੈ ਜਿਹੜੀ, ਉਹਦੇ ਵਿੱਚ ਹੀ ਹੋਇਆ। ਅੱਜ ਤੁਸੀਂ ਇਹ ਦੇਖੋਗੇ ਕੈਸ਼ ਕਾਫੀ ਰਿਕਵਰ ਹੋਇਆ ਤੇ ਨਾਲ ਨਾਲ ਉਹਦੇ 'ਚ ਇਲੈਕਟ੍ਰੋਨਿਕ ਕੰਡਾ ਰਿਕਵਰ ਹੋਇਆ ਤੇ ਨਾਲ ਜਿਹੜੀਆਂ ਡਰੱਗ ਦੀਆਂ ਉਹ ਪੁੜੀਆਂ ਜਿਹੜੀਆਂ ਬਣਾਈਆਂ ਉਹ ਹੋਈਆਂ। ਪਰ ਇਹ ਪੁਲ ਹਰ ਪੁਲਿਸ ਆਪਰੇਸ਼ਨ ਦੀ ਕਾਮਯਾਬੀ ਹੈ ਪਬਲਿਕ ਸਪੋਰਟ ਦੇ ਨਾਲ ਹੈ। ਤੇ ਜਿਹੜਾ ਅੱਜ ਸਭ ਤੋਂ ਬੈਸਟ ਪਾਰਟ ਇਹ ਹੋਇਆ ਵੀ ਪਬਲਿਕ ਵੱਲੋਂ ਸਾਨੂੰ ਜਿਹੜੀ ਅੱਗੇ ਅਸੀਂ ਮਹਿਸੂਸ ਕਰਦੇ ਸੀ ਮਿਸਿੰਗ ਹੈ, ਇੱਕ ਇਹੋ ਜਿਹਾ ਮਾਹੌਲ ਬਣ ਰਿਹਾ ਵੀ ਪਬਲਿਕ ਵੱਲੋਂ ਇਤਲਾਹ ਦਿੱਤੀ ਜਾ ਰਹੀ ਹੈ। ਤੇ ਇਹ ਮੈਨੂੰ ਲੱਗਦਾ ਜੇ ਪਬਲਿਕ ਇਸ ਢੰਗ ਦੇ ਨਾਲ ਇਤਲਾਹ ਦੇਊਗੀ ਤੇ ਨਸ਼ੇ ਦਾ ਜਿਹੜਾ ਕੋਈ ਪਬਲਿਕ ਦੀ ਸਪੋਰਟ ਦੇ ਨਾਲ ਮੈਨੂੰ ਲੱਗਦਾ ਜਲਦੀ ਹੋਈ ਹੈ ਜਿਹੜੇ ਜਿਹੜੇ ਨਸ਼ਾ ਵੇਚਣ ਵਾਲੇ ਤਸਕਰ ਹੈ ਉਹ ਹਵਾਲਾਤਾਂ ਦੇ ਵਿੱਚ ਹੋਣਗੇ।
ਸਰ, ਕੁਝ ਖਾਸ ਰਿਕਵਰੀ ਕੋਈ ਅੱਜ?
ਜਿਹੜੀ ਬਿਲਡਿੰਗ ਢਾਹਣ ਵਾਲੀ ਕਾਰਵਾਈ ਸੀ, ਉਸ ਤੋਂ ਬਾਅਦ ਨਸ਼ਾ ਤਸਕਰਾਂ ਦੇ ਵਿੱਚ ਕਾਫੀ ਖੌਫ ਦੇਖਣ ਨੂੰ ਮਿਲ ਰਿਹਾ। ਉਹ ਪਰਚੇ ਦੇ ਹਿਸਾਬ ਸੇ ਫਿਰ ਦੁਬਾਰਾ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ?
ਨਹੀਂ, ਦੇਖੋ ਇੱਕ ਮਿੰਟ, ਕੋਈ ਜਿਹੜਾ ਪੁਲਿਸ ਨੇ ਕਿਸੇ ਦੀ ਬਿਲਡਿੰਗ ਕੋਈ ਗੈਰ ਕਾਨੂੰਨੀ ਤੌਰ ਤੇ ਨਹੀਂ ਢਾਉਣੀ, ਨਾ ਹੀ ਸਾਨੂੰ ਅਧਿਕਾਰ ਹੈ। ਜਿਹੜੀਆਂ ਨਜਾਇਜ਼ ਜੋ ਮਿਊਨਿਸਪੈਲਿਟੀ ਤੇ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਆਇਡੈਂਟੀਫਾਈ ਕੀਤੀ ਹੈ, ਜਿਹੜੀ ਨਜਾਇਜ਼ ਕਬਜ਼ੇ ਕਰਕੇ ਤੇ ਇਲੀਗਲ ਮਨੀ ਦੇ ਨਾਲ ਲੋਕਾਂ ਨੂੰ ਜਿਵੇਂ ਕਹਿੰਦੇ ਮੌਤ ਵੱਲ ਨੂੰ ਧੱਕ ਕੇ ਤੇ ਉਸ ਪੈਸੇ ਦੇ ਜਿਹੜੇ ਮਹਿਲ ਉਸਾਰ ਰਹੇ ਆ, ਉਹ ਮਹਿਲ ਜ਼ਿਆਦਾ ਚਿਰ ਲੰਮਾ ਚਿਰ ਨਹੀਂ ਰਹਿਣਗੇ, ਉਹਦਾ ਸੁੱਖ ਨਹੀਂ ਮਾਣ ਪਾਉਣਗੇ। ਕਹਿਣ ਦਾ ਭਾਵ ਇਹ ਹੈ ਵੀ ਇਸ ਕਰਕੇ ਇਹਨਾਂ ਨੂੰ ਜਿਹੜੇ ਆ ਬਾਜ ਆਉਣਾ ਚਾਹੀਦਾ। ਜਿਹੜੇ ਲੋਕਾਂ ਨੂੰ ਬਰਬਾਦ ਕਰਕੇ ਕੋਈ ਵੀ ਬੰਦਾ ਖੁਸ਼ ਨਹੀਂ ਰਹਿ ਸਕਦਾ। ਤੇ ਸਭ ਤੋਂ ਅੱਜ ਦੀ ਕਾਮਯਾਬੀ ਮੈਂ ਕਹੂੰਗਾ ਇਹ ਪਬਲਿਕ ਦੇ ਵੱਲੋਂ ਹੀ ਦੱਸਿਆ ਗਿਆ, ਜਿਹੜਾ ਇਸ ਘਰ ਦੇ ਬਾਰੇ ਇਨਫੋਰਮੇਸ਼ਨ ਵੀ ਹੈ, ਇਹ ਉਹ ਕੰਡਾ ਤੇ ਉਹ ਮਿਲਿਆ, ਦੂਸਰੇ ਘਰ ਦੇ ਵਿੱਚ ਵੀ ਅਨਅਕਾਊਂਟਡ ਹੈ ਜਿਹੜਾ ਉਹ ਪੈਸਾ ਮਿਲਿਆ ਤਿੰਨ ਲੱਖ। ਇਸ ਕਰਕੇ ਪਬਲਿਕ ਦੀ ਜਿੰਨੀ ਸਪੋਰਟ ਹੋਊਗੀ ਉਨੀ ਜਲਦੀ ਜਿਹੜਾ ਪੁਲਿਸ ਇਸ ਨਸ਼ੇ ਨੂੰ ਬਿਲਕੁਲ ਬੰਦ ਕਰਾਉਣ 'ਚ ਕਾਮਯਾਬ ਹੋਊ।
ਜੀ, thank you.